ਇਹੋ ਜਿਹਾ ਕਿਸੇ ਨਾਲ ਨਾ ਹੋਵੇ, ਮੇਰੀ ਦੁਸ਼ਮਣ ਨਾ ਹੋਵੇ, ਕਿਸੇ ਦਾ ਪੁੱਤ ਨਾ ਜਾਵੇ। ਤੱਤੀ ਤੱਤੀ ਲੱਗੀ ਜਦੋਂ, ਹਜੇ ਤਾਂ ਸੰਭਲਣਾ ਬਹੁਤ ਔਖਾ ਵਾ। ਹੀਰੇ ਖੋਈ ਜਾਂਦੇ ਪ੍ਰਮਾਤਮਾ ਸਾਰੇ ਪੰਜਾਬ ਦਾ। ਬਹੁਤ ਝੱਲਣਾ ਔਖਾ ਬੱਚੇ, ਮਾਂ ਦਾ ਵਿਛੋੜਾ, ਮਾਂ ਬਹੁਤ ਔਖਾ ਝੱਲਦੀ। ਛੋਟਾ ਹੁੰਦਾ ਬੱਚਾ ਦਿਨਾਂ ਦਾ ਚਲਾ ਜਾਵੇ ਨਾ, ਮਾਂ ਨਹੀਂ ਬੋਲਦੀ।
ਜਵਾਨ ਪੁੱਤਰ ਨਹੀਂ ਭੁੱਲਿਆ ਜਾ ਸਕਦਾ ਨਾ।
ਔਖਾ ਭੁੱਲਣਾ।
ਕਿਉਂਕਿ ਤੁਸੀਂ ਖੁਦ ਇੱਕ ਮਾਂ ਹੈਗੇ ਆ ਤੇ ਜਦੋਂ ਕਾਲਜੇ ਦਾ ਟੁਕੜਾ ਇਦਾਂ ਚਲਾ ਜਾਂਦਾ ਤੇ
ਸਾਡੇ ਨਾਲ ਬੀਤਿਆ ਖੁਦ, ਮੇਰੇ ਦੋ ਭਰਾ ਗਏ, ਮੈਂ ਵੀ ਗਈ। ਮਾਂ ਦੇ ਮੇਰੇ ਦੇ ਦੋ ਪੁੱਤ ਗਏ ਹੋਏ ਆ, ਬਹੁਤ ਔਖਾ ਹੈ ਝੱਲਣਾ।
ਹਰ ਇੱਕ ਪਿੰਡ ਦੇ ਵਿੱਚ ਅਸੀਂ ਦੇਖਦੇ ਜਿੱਥੇ ਕਹਿੰਦੇ ਆ ਕਿ ਅਰਦਾਸ ਹੋ ਰਹੀ ਹੈ ਜਵੰਦਾ ਦੇ ਲਈ।
ਵੀ ਅੱਜ ਉੱਠ ਖੜਦਾ, ਦੇਖਦਾ ਵੀ ਮੇਰੇ ਨਾਲ ਕਿੰਨੀਆਂ ਅਰਦਾਸਾਂ ਨਾਲ ਮੈਂ ਉੱਠਿਆ।
ਗਿਲਾ ਹੁੰਦਾ ਪਰਮਾਤਮਾ ਦੇ ਨਾਲ ਵੀ ਇੰਨੀਆਂ ਅਰਦਾਸਾਂ ਹੋਈਆਂ, ਇੱਕ ਅੱਧੀ ਤਾਂ ਮੰਨੀ ਜਾ ਸਕਦੀ ਸੀ।
ਉਹਦੀ ਇੰਨਾ ਕੁ ਸੀਗਾ ਉਹਦਾ ਦਾਣਾ ਪਾਣੀ ਵਿਚਾਰੇ ਬੱਚੇ ਦਾ, ਇੰਨਾ ਕੁ ਸੀਗਾ ਬੱਚੇ ਦਾ ਦਾਣਾ ਪਾਣੀ।
ਪਰ ਕੱਲ ਜਦੋਂ ਪਤਾ ਲੱਗਿਆ ਮਾਤਾ
ਪਤਾ ਲੱਗੇ ਫੇਰ ਤਾਂ ਤੁਸੀਂ ਪਰਮਾਤਮਾ ਕਿਸੇ ਦਾ ਪੁੱਤ ਨਾ ਖੋਵੇ, ਬੱਚਿਆਂ ਦਾ ਬਾਪ ਨਾ ਖੋਵੇ, ਭੈਣਾਂ ਦਾ ਭਾਈ ਭਾਈ ਨਾ ਖੋਵੇ। ਪਰ ਬਹੁਤ ਘਾਟਾ, ਇਹ ਨਹੀਂ ਪੂਰਾ ਨਹੀਂ ਹੋ ਸਕਦਾ ਹੈਗਾ।
ਨਹੀਂ ਪੂਰਾ ਹੋ ਸਕਦਾ।
ਆਪਾਂ ਤਾਂ ਚਲੇ ਜਾਵਾਂਗੇ।
ਸਹੀ ਹੈ, ਪਰਿਵਾਰ ਨੂੰ ਬਹੁਤ ਔਖਾ।
ਉਹ ਭੈਣ ਦੇਖੋ ਤੁਸੀਂ ਜਿਹੜੀ ਏਡੀ ਦੂਰ ਚੱਲ ਕੇ ਆਈ ਹੈ ਵਿਦੇਸ਼ਾਂ ਚੋਂ, ਉਹਨੇ ਕੀ ਦੇਖ ਲਿਆ ਆਪਣੇ ਭਰਾ ਦਾ?
ਸਹੀ ਗੱਲ।
ਕੁਛ ਨਹੀਂ। ਹੁਣ ਤਾਂ ਜਮੇ ਹੀ ਲੱਕ, ਹੁਣ ਤਾਂ ਜਮੇ ਹੀ ਟੁੱਟ ਗਈ, ਹੁਣ ਤਾਂ ਮਾਂ ਦੀ ਜਮੇ ਹੀ ਰੀੜ੍ਹ ਦੀ ਹੱਡੀ ਤੋੜ ਕੇ ਚਲਾ ਗਿਆ ਪੁੱਤ।
ਕੋਈ ਨਹੀਂ ਮਾਤਾ ਜੀ, ਹੌਸਲਾ ਰੱਖੋ। ਯਾਦ ਆਊ ਤੁਹਾਨੂੰ ਉਹਦੀ ਬਹੁਤ।
ਬਹੁਤ ਜ਼ਿਆਦਾ। ਮਾਂ ਦਾ ਗੀਤ ਲਿਖ ਕੇ ਚਲਾ ਗਿਆ ਸਿੱਧੂ ਮੂਸੇਵਾਲੇ ਨੇ, ਉਹ ਲਿਖ ਕੇ ਪਹਿਲਾਂ ਗਾ ਕੇ ਚਲਾ ਗਿਆ, ਉਹਦੇ ਨਾਲ ਵੀ ਇਦਾਂ ਹੋਇਆ। ਬਿੰਦ ਰੱਖੀਆ ਗਾ ਕੇ ਗਿਆ ਸੀਗਾ।
ਕੋਈ ਨਹੀਂ ਮਾਤਾ। ਲੁਧਿਆਣੇ ਤੋਂ ਖਾਸ ਤੌਰ ਤੇ ਆਏ ਹੋ ਤੁਸੀਂ ਇੱਥੇ?
ਹਾਂਜੀ।
ਪਿਆਰ ਸੀਗਾ ਜਵੰਦਾ ਦੇ ਨਾਲ, ਚੰਗਾ ਲੱਗਦੇ ਗੀਤ ਸੁਣਦੇ ਸੀ?
ਬਹੁਤ ਵਧੀਆ ਲੱਗੇ ਸੀ। ਰੋਣ ਤਾਂ ਪਹਿਲਾਂ ਹੀ ਆਉਂਦਾ ਸੀਗਾ ਸੁਣ ਕੇ, ਤੇ ਅੱਜ ਤਾਂ।
ਪਰ ਉਹ ਜਿਵੇਂ ਇਹ ਸੁੱਖ ਜਗਰਾਉਂ ਬਾਈ ਉਹਨੇ ਕਹਿ ਕੇ ਗਿਆ ਕਿ ਪਰਿਵਾਰ 'ਚ ਰਿਹਾ ਹੀ ਨਹੀਂ ਕੋਈ, ਕੋਈ ਛੋਟਾ ਬੱਚਾ ਉਹ ਵੀ 4-5 ਸਾਲ ਦਾ, ਬਾਕੀ ਬੇਟੀ ਹੈ, ਘਰ ਵਾਲੀ, ਮਾਤਾ ਆ। ਕਿਉਂਕਿ ਤੁਸੀਂ ਖੁਦ ਇੱਕ ਮਾਂ ਹੈਗੇ ਆ ਤੇ ਜਦੋਂ ਕਾਲਜੇ ਦਾ ਟੁਕੜਾ ਇਦਾਂ ਚਲਾ ਜਾਂਦਾ ਤੇ
ਸਾਡੇ ਨਾਲ ਬੀਤਿਆ ਖੁਦ, ਮੇਰੇ ਦੋ ਭਰਾ ਗਏ, ਮੈਂ ਵੀ ਗਈ। ਮਾਂ ਦੇ ਮੇਰੇ ਦੇ ਦੋ ਪੁੱਤ ਗਏ ਹੋਏ ਆ, ਬਹੁਤ ਔਖਾ ਹੈ ਝੱਲਣਾ। ਤੱਤੀ ਤੱਤੀ ਲੱਗੀ ਜਦੋਂ, ਹਜੇ ਤਾਂ ਸੰਭਲਣਾ ਬਹੁਤ ਔਖਾ ਵਾ। ਹੀਰੇ ਖੋਈ ਜਾਂਦੇ ਪ੍ਰਮਾਤਮਾ ਸਾਰੇ ਪੰਜਾਬ ਦਾ।
ਤੁਸੀਂ ਸੁਣਦੇ ਹੋ ਪਹਿਲਾਂ ਗੀਤ ਸੁਣਿਆ ਤੁਸੀਂ ਕਦੇ ਉਹਦਾ?
ਯਾਦ ਆਊ ਤੁਹਾਨੂੰ ਉਹਦੀ ਬਹੁਤ?
ਬਹੁਤ ਜ਼ਿਆਦਾ। ਮਾਂ ਦਾ ਗੀਤ ਲਿਖ ਕੇ ਚਲਾ ਗਿਆ ਸਿੱਧੂ ਮੂਸੇਵਾਲੇ ਨੇ, ਉਹ ਲਿਖ ਕੇ ਪਹਿਲਾਂ ਗਾ ਕੇ ਚਲਾ ਗਿਆ, ਉਹਦੇ ਨਾਲ ਵੀ ਇਦਾਂ ਹੋਇਆ। ਪਿੰਦ ਰੱਖੀਆ ਗਾ ਕੇ ਗਿਆ ਸੀਗਾ।
ਕੋਈ ਨਹੀਂ ਮਾਤਾ, ਰੋ ਨਾ, ਕੋਈ ਨਹੀਂ।
ਬਹੁਤ ਝੱਲਣਾ ਔਖਾ ਬੱਚੇ, ਮਾਂ ਦਾ ਵਿਛੋੜਾ, ਮਾਂ ਬਹੁਤ ਔਖਾ ਝੱਲਦੀ। ਛੋਟਾ ਹੁੰਦਾ ਬੱਚਾ ਦਿਨਾਂ ਦਾ ਚਲਾ ਜਾਵੇ ਨਾ, ਮਾਂ ਨਹੀਂ ਭੁੱਲਦੀ।
ਜਵਾਨ ਪੁੱਤਰ ਨਹੀਂ ਭੁੱਲਿਆ ਜਾ ਸਕਦਾ ਨਾ।
ਔਖਾ ਭੁੱਲਣਾ। ਇਹ ਮਾਂ ਸਾਨੂੰ ਨਹੀਂ ਭੁੱਲਦਾ ਹੈਗਾ। ਸਾਨੂੰ ਤਾਂ ਜਦ ਦੀਪ ਸਿੱਧੂ ਨਹੀਂ ਸੀ ਭੁੱਲਿਆ ਹੈਗਾ, ਸਾਨੂੰ ਜੇ ਸਿੱਧੂ ਮੂਸੇਵਾਲਾ ਨਹੀਂ ਸੀ ਭੁੱਲਿਆ ਹੈਗਾ। ਆਹ ਨਵਾਂ ਇੱਕ ਹੋਰ ਹੀ ਰੱਬ ਨੇ ਖੋਹ ਲਿਆ ਸਾਡੇ ਕੋਲ।
ਕੋਈ ਗਿਲਾ ਹੈਗਾ? ਕਿਉਂਕਿ ਦੇਖੋ ਮਾਤਾ ਜੀ, ਅਰਦਾਸਾਂ ਤੁਸੀਂ ਵੀ ਬਹੁਤ ਕੀਤੀਆਂ ਹੋਣਗੀਆਂ, ਕੋਈ ਐਸਾ ਹੈ ਹੀ ਨਹੀਂ ਸੀ। ਪੂਰੇ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਅਸੀਂ ਦੇਖਦੇ ਜਿੱਥੇ ਕਹਿੰਦੇ ਆ ਕਿ ਅਰਦਾਸ ਹੋ ਰਹੀ ਹੈ ਜਵੰਦਾ ਦੇ ਲਈ।
ਵੀ ਅੱਜ ਉੱਠ ਖੜਦਾ, ਦੇਖਦਾ ਵੀ ਮੇਰੇ ਨਾਲ ਕਿੰਨੀਆਂ ਅਰਦਾਸਾਂ ਨਾਲ ਮੈਂ ਉੱਠਿਆ, ਜਗਾਇਆ।
ਗਿਲਾ ਹੁੰਦਾ ਪਰਮਾਤਮਾ ਦੇ ਨਾਲ ਵੀ ਇੰਨੀਆਂ ਅਰਦਾਸਾਂ ਹੋਈਆਂ, ਇੱਕ ਅੱਧੀ ਤਾਂ ਮੰਨੀ ਜਾ ਸਕਦੀ ਸੀ।
ਸੋਰੀ, ਇੰਨਾ ਕੁ ਸੀਗਾ ਉਹਦਾ ਦਾਣਾ ਪਾਣੀ ਵਿਚਾਰੇ ਬੱਚੇ ਦਾ, ਇੰਨਾ ਕੁ ਸੀਗਾ ਬੱਚੇ ਦਾ ਦਾਣਾ ਪਾਣੀ। ਇਹ ਜਿਹੜੀਆਂ ਤੁਰੀਆਂ ਫਿਰਦੇ ਅੱਗੋਂ, ਇਹਨਾਂ ਤੇ ਕੋਈ ਨਹੀਂ ਨਾ।
ਪਰ ਆਪਣੀ ਛੋਟੀ ਜੀ ਜ਼ਿੰਦਗੀ ਦੇ ਨਾ 30 35 ਸਾਲਾਂ ਦੇ ਵਿੱਚੋਂ ਬੜਾ ਨਾਮਣਾ ਖੱਟ
ਮੇਰੇ ਬੇਟੇ ਦੇ ਹਾਣ ਦਾ ਹੀ ਆ। ਮੇਰਾ ਬੇਟਾ ਹੀ 35 ਸਾਲ ਦਾ।
ਪਰ ਨਾਮਣਾ ਖੱਟਿਆ ਉਹਨੇ, ਪਰਿਵਾਰ ਦਾ ਨਾਮ ਰੌਸ਼ਨ ਕੀਤਾ, ਪਿੰਡ ਪੋਨਾ ਦਾ, ਪੰਜਾਬ ਦਾ, ਪੂਰੇ ਇੰਡੀਆ ਦੇ ਵਿੱਚ।
ਕਹਿੰਦੇ ਜੇ ਮਤਲਬ ਇਹ ਤਾਂ ਪੁਲਿਸ ਦੇ ਵਿੱਚ ਹੀ ਰਹਿੰਦੇ ਤੇ ਇੰਨਾ ਨਾਮ ਨਹੀਂ ਜਿੰਨਾ ਇਹਨਾਂ ਨੇ ਗਾ ਕੇ ਨਾਮ ਰੋਸ਼ਨ ਕਰਤਾ। ਜਦੋਂ ਉੱਠਦੇ ਸੀਗੇ, ਇਹ ਦੇਖਦੇ ਸੀਗੇ, ਖਬਰ ਸੁਣਦੇ ਸੀ ਵੀ ਪ੍ਰਮਾਤਮਾ ਠੀਕ ਆ, ਠੀਕ ਆ, ਪ੍ਰਮਾਤਮਾ ਠੀਕ।
ਅੱਛਾ, ਰੋਜ਼ ਦੇਖਦੇ ਸੀ ਤੁਸੀਂ? ਅਪਡੇਟ?
ਬਿਨ ਬਿਨ ਲੱਗ ਵਾਹਿਗੁਰੂ ਜੀ ਮਿਹਰ ਕਰੋ, ਬੱਚੇ ਨੂੰ ਠੀਕ ਕਰ ਦਿਓ।
ਸਵੇਰੇ ਉੱਠਦੇ ਸਾਰ ਪਹਿਲਾਂ ਫੋਨ ਦੇਖਦੇ ਸੀ?
ਪਹਿਲਾਂ ਫੋਨ ਇਹੀ ਦੇਖਣਾ, ਜਦੋਂ ਵੀ ਉੱਠਣਾ, ਕਦੇ ਜਾਣਾ ਬਾਹਰ ਨਿਕਲ ਕੇ ਦੇਖਣਾ ਹੀ ਦੇਖਣਾ। ਜਿੱਦਣ ਮਤਲਬ ਪਤਾ ਲੱਗਿਆ, ਉਸ ਦਿਨ ਵੀ ਪਹਿਲਾਂ 2:30 ਵਜੇ ਉੱਠੇ, ਦੇਖਿਆ, ਮੇਰੇ ਬੇਟੇ ਨੇ ਵੀ ਦੇਖਿਆ ਉੱਠ ਕੇ।
ਪਰ ਕੱਲ ਜਦੋਂ ਪਤਾ ਲੱਗਿਆ ਮਾਤਾ
ਪਤਾ ਲੱਗੇ ਫੇਰ ਤਾਂ ਤੁਸੀਂ ਪਰਮਾਤਮਾ ਕਿਸੇ ਦਾ ਪੁੱਤ ਨਾ ਖੋਵੇ, ਬੱਚਿਆਂ ਦਾ ਬਾਪ ਨਾ ਖੋਵੇ, ਭੈਣਾਂ ਦਾ ਭਾਈ ਭਾਈ ਨਾ ਖੋਵੇ।
ਬਿਲਕੁਲ ਦਾ ਬਾਪ ਨਾ ਕਿਸੇ ਕੋਵੇ।
ਉਹ ਭੈਣ ਦੇਖੋ ਤੁਸੀਂ, ਜਿਹੜੀ ਏਡੀ ਦੂਰ ਚੱਲ ਕੇ ਆਈ ਹੈ ਵਿਦੇਸ਼ਾਂ ਚੋਂ, ਉਹਨੇ ਕੀ ਦੇਖ ਲਿਆ ਆਪਣੇ ਭਰਾ ਦਾ?
ਸਹੀ ਗੱਲ ਹੈ।
ਕੁਛ ਨਹੀਂ। ਸਰਕਾਰਾਂ ਨੂੰ ਇਹਦਾ ਦੇਖ ਰੇਖ ਕਰਨੀ ਚਾਹੀਦੀ ਹੈ ਅੱਗਾ ਜਦ ਗਊਸ਼ਾਲਾ ਬਣੇ ਹੋਏ ਆ, ਸਭ ਕੁਝ ਬਣੇ ਹੋਏ ਇਹਨਾਂ ਦੀ।
ਸਹੀ ਹੈ।
ਸਾਡੇ ਵੀ, ਅਸੀਂ ਵੀ ਮਾਨਸਾ ਤੋਂ ਆ ਰਹੇ ਸੀ, ਸਾਡੀ ਗੱਡੀ ਦੇ ਵਿੱਚ ਵੀ ਆ ਕੇ ਸ਼ੀਸ਼ਾ ਟੁੱਟ ਗਿਆ ਸੀਗਾ। ਉਹਦਾ ਸਿੰਕ ਲੱਗਿਆ ਕੇ ਮੂਹਰੇ ਦਾ। ਅਸੀਂ ਵੀ, ਸਾਡਾ ਵੀ ਬਚਾਅ ਹੋਇਆ ਬਹੁਤ ਜ਼ਿਆਦਾ, ਪਰ ਬਹੁਤ ਘਾਟਾ, ਇਹ ਨਹੀਂ ਪੂਰਾ ਨਹੀਂ ਹੋ ਸਕਦਾ ਹੈਗਾ।
ਨਹੀਂ ਪੂਰਾ ਹੋ ਸਕਦਾ।
ਆਪਾਂ ਤਾਂ ਚਲੇ ਜਾਵਾਂਗੇ।
ਸਹੀ ਹੈ, ਪਰਿਵਾਰ ਨੂੰ ਬਹੁਤ ਔਖਾ।
ਉਹਨਾਂ ਮਾਂ ਨੂੰ ਜਿਹੜੀ ਜ਼ਿੰਦਗੀ ਸੀ ਮਾਂ ਦੀ, ਲੱਕ ਪਹਿਲਾਂ ਕਹਿੰਦੇ ਮੰਮੀ ਦਾ ਮੈਂ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਕਰਵਾਇਆ, ਗੋਡੇ ਦਾ ਆਪਰੇਸ਼ਨ ਕਰਵਾਇਆ, ਹੁਣ ਤਾਂ ਜਮਾਂ ਹੀ ਲੱਕ, ਹੁਣ ਤਾਂ ਜਮਾਂ ਹੀ ਟੁੱਟ ਗਈ। ਹੁਣ ਤਾਂ ਮਾਂ ਦੀ ਜਮਾਂ ਹੀ ਰੀੜ੍ਹ ਦੀ ਹੱਡੀ ਤੋੜ ਕੇ ਚਲਾ ਗਿਆ ਪੁੱਤ।
ਕੋਈ ਨਹੀਂ ਮਾਤਾ ਜੀ, ਹੌਸਲਾ ਰੱਖੋ, ਹੌਸਲਾ ਰੱਖੋ।
ਪਰਮਾਤਮਾ ਨੂੰ ਜਿੱਥੇ ਵੀ ਸਵਰਗ ਵਾਸ ਦੇਵੇ ਮਹਾਰਾਜ ਸੱਚੇ ਪਿਤਾ ਵਾਹਿਗੁਰੂ। ਇਹੋ ਜਿਹਾ ਕਿਸੇ ਨਾਲ ਨਾ ਹੋਵੇ, ਮੇਰੀ ਦੁਸ਼ਮਣ ਨਾ ਹੋਵੇ, ਕਿਸੇ ਦਾ ਪੁੱਤ ਨਾ ਜਾਵੇ।
ਕੋਈ ਨਹੀਂ ਮਾਤਾ, ਹੌਸਲਾ ਰੱਖੋ।